Hello guys, welcome back to a new vlog. ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਅੱਜ ਦੇ ਵਲੌਗ ਵਿੱਚ। ਮੌਸਮ ਅੱਜ ਬਹੁਤ ਜ਼ਿਆਦਾ ਠੰਡ ਹੈ ਤੇ ਸਭ ਤੋਂ ਬੁਰੀ ਗੱਲ, ਕੱਪੜੇ ਨਹੀਂ ਸੁੱਕ ਰਹੇ। ਇੱਕ ਹਫਤਾ ਹੋ ਗਿਆ। ਅੱਜ ਦੇਖੋ ਕਿੱਦਾਂ ਦੀ ਮੈਚਿੰਗ ਕੀਤੀ ਹੈ, ਵੈਲਵੈਟ ਦੀ ਲੋਅਰ, ਸਵੈਟ ਤੇ ਜੈਕਟ। ਬਸ ਇਹੀ ਕੱਪੜੇ ਪਏ ਸੀ, ਬਾਕੀ ਸਾਰੇ ਗਿੱਲੇ ਨੇ, ਸੁੱਕ ਨਹੀਂ ਪਾ ਰਹੇ। ਇੱਕ ਹਫਤਾ ਹੋ ਗਿਆ ਕੱਪੜਿਆਂ ਨੂੰ ਕਦੇ ਅੰਦਰ ਕਦੇ ਬਾਹਰ ਕਰਦੇ ਕਰਦੇ। ਤੇ ਮੌਸਮ ਤੁਸੀਂ ਦੇਖੋ, ਬਹੁਤ ਜ਼ਿਆਦਾ ਠੰਡ ਹੋ ਰਹੀ ਹੈ ਔਰ ਅੱਜ ਤਾਂ ਇੰਨੀ ਠੰਡ ਹੈ ਨਾ ਕਿ ਇੱਦਾਂ ਲੱਗ ਰਿਹਾ ਜਿੱਦਾਂ ਨਾ ਮੇਰੇ ਉੱਪਰ ਬਰਫ਼ ਗਿਰ ਰਹੀ ਹੋਵੇ। ਉੱਪਰੋਂ ਦੀ ਮੇਰੇ ਵਾਲ ਵੀ ਗਿੱਲੇ ਆ। ਤੇ ਪਹੁੰਚਦੇ ਹਾਂ ਫਟਾਫਟ ਸ਼ਾਪ ਤੇ, ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਜੈ ਸ਼੍ਰੀ ਸ਼ਾਮ। ਹਾਂਜੀ ਗਾਇਸ, ਪਹੁੰਚ ਗਏ ਸੀਗੇ ਆਪਾਂ ਸ਼ਾਪ ਤੇ। ਬੋਣੀ ਵੱਟਾ ਵੀ ਹੋ ਗਿਆ ਆ ਤੇ ਪੂਜਾ ਪਾਠ ਵੀ ਆਪਣੀ ਹੋ ਗਈ ਸੀ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਦੇਖੋ, ਧੂਪ ਬੱਤੀ ਵੀ ਮੈਂ ਕਰ ਲਈ ਸੀਗੀ। ਤੇ ਦੇਖਦੇ ਹਾਂ ਨੈਕਸਟ ਅੱਜ ਕੀ ਹੁੰਦਾ ਆ। ਬਟ ਅੱਜ ਠੰਡ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਤੁਸੀਂ ਬਾਹਰ, ਮਤਲਬ ਕੋਹਰਾ ਕੋਹਰਾ ਪੈ ਰਿਹਾ। ਮੇਰੇ ਮੂੰਹ 'ਚ ਵੀ ਬਹੁਤ ਜ਼ਿਆਦਾ ਭਾਫਾਂ ਨਿਕਲਦੀਆਂ ਪਈਆਂ ਆ। ਤੇ I hope ਅੱਜ ਦਾ ਦਿਨ ਵਧੀਆ ਜਾਵੇ, ਬਸ ਇਹੀ ਆ। ਮੈਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹਾਂ, ਇੰਸਟਾ, ਫੇਸਬੁੱਕ, YouTube, ਸਾਰਿਆਂ 'ਤੇ ਬਹੁਤ ਜ਼ਿਆਦਾ ਮਤਲਬ ਮਿਹਨਤ ਕਰ ਰਹੀ ਹਾਂ। ਤੇ ਇਹੀ ਸੋਚ ਕੇ ਚੈਨਲ ਬਣਾਇਆ ਸੀ ਕਿ ਚਲੋ ਜਿਸ ਤਰ੍ਹਾਂ ਹੋਰ ਲੋਕ ਕਰ ਰਹੇ ਨੇ ਮਿਹਨਤ ਤੇ ਉਹਨਾਂ ਦੀ ਸਪੋਰਟ ਹੋ ਰਹੀ ਆ ਜਾਂ ਸਹਾਰਾ ਮਿਲ ਰਿਹਾ, ਮੈਨੂੰ ਵੀ ਮਿਲੇ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਾਣੇ ਮੈਨੂੰ ਇੰਨਾ ਕੁ ਸਪੋਰਟ ਕਰੋ, ਇੰਨਾ ਕੁ ਸਪੋਰਟ ਕਰੋ ਤਾਂ ਕਿ ਮੈਂ ਵੀ ਕੁਛ ਕੁਛ ਇੱਥੋਂ ਕਮਾ ਸਕਾਂ ਅਤੇ ਆਪਣੇ ਪਰਿਵਾਰ ਦਾ ਸਹਾਰਾ ਬਣ ਸਕਾਂ। ਇਸ ਉਮੀਦ ਦੇ ਵਿੱਚ ਹੀ ਮੈਂ ਚੈਨਲ ਬਣਾਇਆ ਸੀ। ਤੇ ਬਟ ਜਿਨ੍ਹਾਂ ਨੇ ਵੀ ਮੈਨੂੰ ਫੋਲੋ ਕੀਤਾ ਹੈ, ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ। ਬਟ ਕੀ ਹੈ, ਜਦੋਂ ਵੀ ਤੁਸੀਂ ਮੇਰਾ ਵਲੌਗ ਜਾਂ ਵੀਡੀਓ ਦੇਖਦੇ ਹੋ, ਉਹਦੇ ਵਿੱਚ ਮੈਨੂੰ ਕਮੈਂਟ ਕਰੋ ਕਿ ਮੈਨੂੰ ਕਿਸ ਤਰ੍ਹਾਂ ਦੇ ਵਲੌਗ ਜਾਂ ਵੀਡੀਓ ਪਾਉਣੇ ਚਾਹੀਦੇ, ਕਿਸ ਤਰ੍ਹਾਂ ਦੇ ਤੁਸੀਂ ਲਾਈਕ ਕਰੋਗੇ, ਫੂਡ ਵਲੌਗਿੰਗ, ਘੁੰਮਣ ਫਿਰਨ ਵਾਲੇ ਜਾਂ ਕੋਈ ਕੰਮ ਵਾਲੇ ਜਾਂ ਮੇਕਅਪ ਵਾਲੇ, ਕਿਸੇ ਵੀ ਤਰੀਕੇ ਦੇ ਜਾਂ ਕੋਈ ਸਟੋਰੀ। ਤੁਸੀਂ ਮੈਨੂੰ ਸੁਜੈਸਟ ਕਰੋ ਕਿ ਮੈਂ ਕਿਸ ਤਰ੍ਹਾਂ ਦੇ ਵਲੌਗ ਜਾਂ ਵੀਡੀਓਜ਼ ਪਾਵਾਂ, ਤਾਂ ਕਿ ਮੈਂ ਉਸ ਤਰ੍ਹਾਂ ਦੀਆਂ ਹੀ ਅੱਗੇ ਤੁਹਾਡੇ ਲਈ ਵਲੌਗਸ ਐਂਡ ਵੀਡੀਓਜ਼ ਲੈ ਕੇ ਆਵਾਂ। ਬਸ ਤੁਸੀਂ ਮੈਨੂੰ ਸਪੋਰਟ ਕਰੋ, ਹੋਰ ਕੁਛ ਨਹੀਂ। ਬਸ ਇਹੀ ਮੇਰੇ ਦਿਲ ਦੀ ਤਮੰਨਾ ਆ, ਇੱਕ ਦਿਨ ਮੈਂ ਵੀ ਵਧੀਆ ਸੋਸ਼ਲ ਮੀਡੀਆ ਸਟਾਰ ਬਣ ਸਕਾਂ। ਇਸੇ ਉਮੀਦ ਦੇ ਵਿੱਚ ਮੈਂ ਚੈਨਲ ਬਣਾਇਆ। ਬਸ ਤੁਸੀਂ ਸਾਰੇ ਜਾਣੇ ਮੇਰੀ ਦੱਬ ਕੇ ਸਪੋਰਟ ਕਰੋ। ਮੈਨੂੰ ਪੈਸਿਆਂ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਮੈਨੂੰ ਮਤਲਬ ਮਿਹਨਤ ਕਰਨਾ ਵਧੀਆ ਲੱਗਦਾ। ਮੈਂ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਹੁਣ ਵੀ ਦੇਖੋ, ਮੈਂ ਸ਼ਾਪ 'ਤੇ ਬੈਠੀ ਹਾਂ, ਮਿਹਨਤ ਕਰ ਰਹੀ ਹਾਂ।
ਬਟ ਇੰਨਾ ਕੋਈ ਰਿਸਪੌਂਸ ਨਾ ਮੈਨੂੰ ਇੱਥੋਂ ਮਿਲ ਰਿਹਾ, ਨਾ ਸੋਸ਼ਲ ਮੀਡੀਆ 'ਤੇ ਮਿਲ ਰਿਹਾ। ਤੁਸੀਂ ਜਲਦੀ ਤੋਂ ਜਲਦੀ ਸਾਰੇ ਜਾਣੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਤਾਂ ਕਿ ਮੈਂ ਵੀ ਕਾਮਯਾਬ ਹੋ ਸਕਾਂ, ਆਪਦੇ ਪਰਿਵਾਰ ਦਾ, ਆਪਦੇ ਬੱਚਿਆਂ ਦਾ ਸਹਾਰਾ ਬਣ ਸਕਾਂ, ਦੁਨੀਆ ਦੇ ਧੱਕਿਆਂ ਤੋਂ ਬਚ ਜਾਵਾਂ, ਆਪਦੇ ਪਰਿਵਾਰ ਲਈ ਕੁਛ ਕਰ ਸਕਾਂ। ਬਸ ਇਹੀ ਮੇਰੀ ਉਮੀਦ ਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਜਦੋਂ ਮੈਨੂੰ ਕੋਈ ਸਪੋਰਟ ਨਹੀਂ ਕਰਦਾ, ਫਿਰ ਮੇਰਾ ਦਿਲ ਟੁੱਟ ਜਾਂਦਾ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਪਹਿਲਾਂ ਵੀਡੀਓ ਬਣਾਉਣ 'ਤੇ ਮਿਹਨਤ ਲੱਗਦੀ, ਫਿਰ ਐਡੀਟਿੰਗ 'ਤੇ ਲੱਗਦੀ, ਫਿਰ ਤੁਸੀਂ ਇਹ ਦੇਖੋ ਬੱਚਿਆਂ ਨੂੰ ਵੀ ਸੰਭਾਲਣਾ ਹੁੰਦਾ, ਘਰ ਦੇ ਕੰਮ ਹੈ, ਸ਼ੋਪ ਆ, ਸਾਰਾ ਕੁਛ ਹੈ। ਮੇਰੇ ਕੋਲ ਕੀ ਹੈ, ਕੋਈ ਸਾਧਨ ਵੀ ਨਹੀਂ ਆ ਆਉਣ ਜਾਣ ਲਈ, ਮੈਨੂੰ ਪੈਦਲ ਆਉਣਾ ਜਾਣਾ ਪੈਂਦਾ। ਤਾਂ ਇਹ ਸਾਰਾ ਕੁਛ ਇਸ ਲਈ ਹੈ ਕਿ ਜੋ ਵੀ ਮੈਂ ਕੁਛ ਕਰਾਂ, ਮਿਹਨਤ ਦੇ ਜ਼ਰੀਏ ਕਰਾਂ, ਮਿਹਨਤ ਨਾਲ ਕਰਾਂ। ਮੈਨੂੰ ਕੋਈ ਚੀਜ਼ ਕਿਸੇ ਤੋਂ ਚਾਹੀਦੀ ਨਹੀਂ। ਮੈਂ ਚਾਹੁੰਦੀ ਹਾਂ ਮੈਂ ਖੁਦ ਕਮਾਵਾਂ ਉਹਨੂੰ, ਉਸ ਚੀਜ਼ ਨੂੰ ਮੈਂ ਖੁਦ ਇਨਕਰੀਜ਼ ਕਰਾਂ, ਕਮਾਵਾਂ, ਤਾਂ ਕਿ ਮੈਨੂੰ ਵੀ ਇਸ ਚੀਜ਼ ਦਾ ਹੌਸਲਾ ਹੋਵੇ ਕਿ ਇਹ ਮੈਂ ਖੁਦ ਲਈ ਹੈ, ਆਪਣੀ ਮਿਹਨਤ ਨਾਲ ਲਈ ਹੈ। ਜਿਵੇਂ ਕਿ ਕੱਲ੍ਹ ਮੈਨੂੰ ਕਿਸੇ ਨੇ ਗਿਫਟ ਭੇਜਿਆ। ਗਿਫਟ ਮੇਰਾ ਕੀ ਭੇਜਿਆ ਸੀ ਉਹਨਾਂ ਨੇ? ਖਾਟੂ ਸ਼ਾਮ ਜੀ ਦੇ ਵਸਤਰ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਉਹਨਾਂ ਨੂੰ ਇਸ ਚੀਜ਼ ਮਹਿਸੂਸ ਹੋਈ ਕਿ ਮੇਰੇ ਕੋਲ ਪੈਸੇ ਨਹੀਂ ਸੀਗੇ ਬਾਬਾ ਜੀ ਦੇ ਕੱਪੜੇ ਖਰੀਦਣ ਲਈ, ਤਾਂ ਚਲੋ ਮਤਲਬ ਜਿਵੇਂ ਚਲੋ ਪਰਮਾਤਮਾ ਨੇ ਮੰਗਾ ਲਏ ਜਾਂ ਉਹਨਾਂ ਨੂੰ ਇਹ ਚੀਜ਼ ਫੀਲ ਹੋਈ। ਜੇ ਉਹਨਾਂ ਨੂੰ ਇਹ ਚੀਜ਼ ਫੀਲ ਹੋਈ ਕਿ ਕੋਈ ਚੀਜ਼ ਮੇਰੇ ਕੋਲ ਨਹੀਂ ਹੈਗੀ, ਉਹਨਾਂ ਨੇ ਮੇਰੇ ਤੱਕ ਪਹੁੰਚਾਈ, ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਉਸ ਤਰ੍ਹਾਂ ਤੁਸੀਂ ਮੇਰੇ ਸਾਰੇ ਵਲੋਗਸ ਐਂਡ ਵੀਡੀਓਜ਼ ਨੂੰ ਵਾਚ ਕਰੋ ਅਤੇ ਮੇਰੇ ਘਰ ਨੂੰ ਦੇਖੋ, ਮੈਨੂੰ ਦੇਖੋ ਕਿ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਤੁਹਾਡੇ ਸਾਰਿਆਂ ਦੇ ਸਪੋਰਟ ਦੀ, ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਨਹੀਂ ਚਾਹੁੰਦੀ ਮੈਂ ਕਿਸੇ ਅੱਗੇ ਹੱਥ ਫੈਲਾਵਾਂ, ਮੈਂ ਨਹੀਂ ਚਾਹੁੰਦੀ ਮੈਂ ਕਿਸੇ ਦੇ ਅੱਗੇ ਵੀ ਹੱਥ ਫੈਲਾਵਾਂ, ਮੈਂ ਮਿਹਨਤ ਨਾਲ ਅੱਗੇ ਜਾਵਾਂ। ਬਟ ਜਦੋਂ ਕਦੇ ਕਦੇ ਮੇਰਾ ਦਿਲ ਟੁੱਟ ਜਾਂਦਾ, ਕਦੇ ਸਪੋਰਟ ਨਹੀਂ ਹੁੰਦੀ, ਤਾਂ ਮੇਰਾ ਲੋਕਾਂ ਅੱਗੇ ਹਾਸਾ ਨਾ ਬਣੇ, ਮੈਂ ਵੀ ਕਾਮਯਾਬ ਹੋਵਾਂ, ਮੇਰਾ ਵੀ ਨਾਮ ਹੋਵੇ। ਕਿਉਂਕਿ ਪਹਿਲਾਂ ਉਹ ਜ਼ਮਾਨਾ ਸੀਗਾ ਕਿ ਇੱਕ ਕਮਾਉਂਦਾ ਸੀ ਤਾਂ ਪੂਰਾ ਪਰਿਵਾਰ ਖਾਂਦਾ ਸੀ। ਅੱਜ ਕੱਲ੍ਹ ਪੂਰੇ ਪਰਿਵਾਰ ਨੂੰ ਮਿਹਨਤ ਕਰਨੀ ਪੈਂਦੀ ਹੈ। ਜੇ ਤੁਸੀਂ ਦੇਖੋ, ਤੁਸੀਂ ਲਾਈਫ ਦੇ ਵਿੱਚ ਵੀ ਮੈਂ ਮਿਹਨਤ ਕਰ ਰਹੀ ਹਾਂ ਅਤੇ ਇੱਥੇ ਸਟਾਰ ਬਣਨਾ ਮੇਰਾ ਇੱਕ ਸ਼ੌਂਕ ਸੀਗਾ, ਇਸ ਲਈ ਮੈਂ ਆਪਣਾ ਚੈਨਲ ਬਣਾਇਆ, ਉਹਦੇ 'ਤੇ ਮੈਂ ਮਿਹਨਤ ਕਰ ਰਹੀ ਹਾਂ। ਲੋਕ ਗਲਤ ਲੋਕਾਂ ਦੀ ਬਹੁਤ ਜ਼ਿਆਦਾ ਸਪੋਰਟ ਕਰਦੇ, ਤੁਸੀਂ ਦੇਖਦੇ ਹੋਵੋਗੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਗੰਦੀਆਂ ਗੰਦੀਆਂ ਵੀਡੀਓ ਆਉਂਦੀਆਂ, ਲੋਕ ਉਹਨਾਂ ਨੂੰ ਸਪੋਰਟ ਕਰਦੇ ਪਰ ਸਾਨੂੰ ਨਹੀਂ। ਕਿਉਂ ਇਹ ਚੀਜ਼? ਚੰਗੀਆਂ ਚੀਜ਼ਾਂ ਨੂੰ ਤੁਸੀਂ ਦੇਖੋ, ਚੰਗੀਆਂ ਨੂੰ ਸਪੋਰਟ ਕਰੋ। ਜੇ ਤੁਸੀਂ ਕੁਛ ਚੰਗਾ ਦੇਖਣਾ ਚਾਹੁੰਦੇ ਹੋ, ਉਹਦੇ ਲਈ ਸਾਨੂੰ ਸੁਜੈਸਟ ਕਰੋ, ਕਮੈਂਟ ਕਰੋ, ਤਾਂ ਕਿ ਉਸ ਤਰ੍ਹਾਂ ਦੇ ਵੀਡੀਓਜ਼ ਐਂਡ ਵਲੋਗਸ ਮੈਂ ਅੱਗੇ ਤੁਹਾਡੇ ਲਈ ਲੈ ਕੇ ਆ ਸਕਾਂ। ਬਸ ਮੇਰੀ ਇਹੀ ਉਮੀਦ ਹੈ, ਮੇਰੇ ਦਿਲ ਦੀ ਇਹੀ ਤਮੰਨਾ ਹੈ, ਤੁਸੀਂ ਸਾਰੇ ਜਾਣੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਚਲੋ ਦੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ ਆ, ਤੁਸੀਂ ਬਣੇ ਰਹਿਣਾ ਮੇਰੇ ਵਲੋਗ ਦੇ ਨਾਲ। ਹਾਂਜੀ ਗਾਇਜ਼, ਹੁਣ ਆਪਾਂ ਜਾਣ ਦਾ ਟਾਈਮ ਹੋ ਗਿਆ ਘਰੇ ਤੇ ਆਪਾਂ ਲੈਣ ਚੱਲੇ ਹੈਗੇ ਆ ਸਬਜ਼ੀ, ਕਿਉਂਕਿ ਮਸਾਲੇ ਸਾਰੇ ਖਤਮ ਨੇ। ਪਿਆਜ਼, ਲਸਣ, ਟਮਾਟਰ, ਅਦਰਕ, ਸਾਰੇ ਮਸਾਲੇ ਲੈਣੇ ਹੈਗੇ ਆ ਤੇ ਮਸਾਲੇ ਲੈਣੇ ਆ। ਦੇਖਦੇ ਆ ਇੱਥੋਂ ਮਿਲਦੇ ਵੀ ਆ ਕਿ ਨਹੀਂ ਮਿਲਦੇ, ਰਾਤ ਨੂੰ ਮੰਡੀ ਜਾਣਾ ਪੈਂਦਾ। ਦੇਖਦੇ ਆ, ਕਰਦੇ ਆ ਟਰਾਈ। ਆ ਜਾ। ਹਾਂਜੀ ਗਾਇਜ਼, ਆਪਾਂ ਆ ਗਏ ਸੀਗੇ ਘਰੇ ਤੇ ਹੁਣ ਮੈਂ ਲੈ ਆਈ ਸੀ ਆਲੂ, ਪਿਆਜ਼, ਆਲੂ ਨਹੀਂ, ਪਿਆਜ਼, ਟਮਾਟਰ, ਧਨੀਆ, ਹਰੀ ਮਿਰਚ।
ਦੇਖੋ, ਪਿਆਜ਼, ਟਮਾਟਰ, ਧਨੀਆ, ਇਹਦੇ ਵਿੱਚ ਹੀ ਹਰੀ ਮਿਰਚ ਆ, ਫ੍ਰੀ ਵਿੱਚ ਲਿੱਤੀ ਆ, ਫ੍ਰੀ ਵਿੱਚ ਲਿੱਤੀ ਆ। ਤੇ ਇਧਰ ਮੈਂ ਰੱਖੀ ਹੋਈ ਹੈ ਚਾਹ ਤੇ ਇਧਰ ਬਣਾਉਣ ਲੱਗੇ ਹੈਗੇ ਆ ਚਨੇ। ਅੱਜ ਬਣਨਗੇ ਬਲੈਕ ਚਨੇ। ਤੇ ਇੱਧਰ ਇਹ ਕਰ ਰਿਹਾ ਆਪਣੀ game start, stone paper scissor.
Stone, paper, scissors.
ਚਲੋ, ਜਦ ਤੱਕ ਇਹਨਾਂ ਦੀ ਗੇਮ ਚੱਲਦੀ ਆ, ਆਪਾਂ ਚਾਹ ਬਣਾ ਕੇ ਲੈ ਕੇ ਆਉਂਦੇ ਹਾਂ। ਹਾਂਜੀ ਗਾਇਜ਼, ਇੱਧਰ ਬਣਦੀ ਪਈ ਆਪਣੀ ਕੁੰਡੇ ਘੋਟੇ ਦੀ ਚਟਨੀ। ਚਟਨੀ ਵਿੱਚ ਅਸੀਂ ਪਾਇਆ ਹਰੀ ਮਿਰਚ, ਧਨੀਆ, ਟਮਾਟਰ ਤੇ ਅਦਰਕ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਨ ਵਾਲੀ ਹੈ ਸਬਜ਼ੀ ਆ ਚਟਨੀ। ਇੱਧਰ ਬਣਦੀ ਪਈ ਹੈ ਚਨੇ ਦੀ ਸਬਜ਼ੀ ਨੂੰ ਲੱਗਦਾ ਪਿਆ ਤੜਕਾ। ਇਹ ਪਏ ਚਨੇ, ਸਾਡੇ ਧਨੀਏ, ਟਮਾਟਰ ਰਹਿ ਗਿਆ ਬਸ, ਟਮਾਟਰ ਪਾਉਂਦੇ ਆ ਤੇ ਬਹੁਤ ਹੀ ਸਵਾਦਿਸ਼ਟ ਜਿਹੀ ਸਬਜ਼ੀ ਬਣਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ।
ਕੱਛੂ ਕੁੰਮਾ ਨਿਕਲਦਾ ਬਾਹਰ।
ਆ ਗਏ। ਪੰਡਤ ਜੀ ਆ ਗਏ, ਪੰਡਤ ਜੀ ਆ ਗਏ।
ਜਾ ਅੱਛਾ।
ਤੇ ਹੁਣ ਖਾਣ ਲੱਗਿਆ ਰੋਟੀ ਰਜਾਈ ਲੈ ਕੇ, ਕਿਉਂਕਿ ਠੰਡ ਬਹੁਤ ਆ। ਤੇ ਬਣਾਏ ਆ ਅਸੀਂ ਅੱਜ ਚਨੇ, ਬਲੈਕ ਚਨੇ। ਤੁਹਾਡੇ ਫੇਵਰਟ ਆ ਨਾ?
ਸਾਲੇ ਬਲੈਕ ਦੇ ਇਹਨਾਂ ਨੂੰ ਕਾਲੇ ਛੋਲੇ ਕਹਿ।
ਹਾਂ, ਕਾਲੇ ਛੋਲੇ ਖਾ ਕੇ ਦੇਖੋ।
ਹਾਂ।
ਖਾ ਕੇ ਦੇਖੋ।
ਖਾਧੇ ਯਾਰ, ਫਿਰ ਰੋਜ਼ ਹੀ ਖਾਂਦਾ ਮੈਂ ਕੋਈ।
ਫਿਰ ਮੈਨੂੰ ਨਹੀਂ ਖਵਾਉਂਦੇ, ਰੋਜ਼ ਖਾਂਦੇ ਤਾਂ। ਕਿੱਥੋਂ ਖਾਂਦੇ ਹੋ? ਨੂਰ ਦੀ ਮੰਮੀ ਕੋਲੋਂ?
ਹੋਰ ਕੀ।
ਖਾ ਕੇ ਦੇਖੋ।
ਉਹ ਹੁਣ ਗਈ ਹੋਈ ਆ, ਕਰਾਂ ਕੀ?
ਤੇ ਤੁਸੀਂ ਵੀ, ਆਪਾਂ ਵੀ ਰਾਜਸਥਾਨ ਵਾਲੇ ਪਾਸੇ ਹੀ ਹੋ, ਰਾਜਸਥਾਨ ਗਏ ਆ, ਰਾਜਸਥਾਨ ਆ ਬੈਠਾ ਰਾਜਸਥਾਨ।
ਉਹਨੂੰ ਪਤਾ ਕੱਢਣਾ ਪੈਣਾ ਕਿਹੜੇ ਪਿੰਡ 'ਚ ਬੈਠੀ ਆ, ਹੁਣ ਉੱਥੇ ਜਾ ਕੇ।
ਖਾ ਕੇ ਦੇਖੋ ਕਿਵੇਂ ਦੀ ਬਣੀ ਆ। ਚਟਨੀ ਵੀ ਬਣਾਈ ਆ, ਚਟਨੀ ਹੈਗੀ ਆ, ਇਹ ਬੱਚਿਆਂ ਨੇ ਬਣਾਈ ਆ ਚਟਨੀ।
ਤੇਰਾ ਬੱਸ ਨਹੀਂ ਚੱਲਦਾ, ਨਹੀਂ ਤਾਂ ਜਵਾਕਾਂ ਤੋਂ ਰੋਟੀ ਤਾਂ ਬਣਵਾਉਣੀ ਆ, ਸਬਜ਼ੀ ਵੀ ਬਣਵਾ ਲਵੇਂ।
ਫਿਰ ਕੀ ਹੋ ਗਿਆ, ਜਵਾਕ ਕਿਹਦੇ ਆ?
ਜਵਾਕ ਮੇਰੇ ਆ।
ਮੇਰੇ ਆ।
ਹਾਂ।
ਸਵਾਦ ਬਣੀ ਆ।
ਬਹੁਤ ਸਵਾਦ ਬਣੀ ਆ। ਨੂਨ ਤੇਜ਼ ਪਤਾ ਨਹੀਂ ਕਿਉਂ ਹੋ ਜਾਂਦਾ, ਤੂੰ ਛੋਲੇ ਹਮੇਸ਼ਾ ਹੀ ਨੂਨ ਤੇਜ਼ ਹੋ ਜਾਂਦਾ।
ਉਹ ਪਾ ਦੇ ਮਲਾਈ।
ਇਹ 'ਚ ਮਲਾਈ ਮਲੂਈ ਪਾ ਫੁਲਕਾ ਕੋਈ।
ਉੱਥੇ ਮਲਾਈ ਪਈ।
ਇਹਨੂੰ ਗਰਮ ਕਰ ਪਹਿਲਾਂ ਹੋਰ ਦੁਬਾਰਾ।
ਮਲਾਈ ਨਾ ਪਾਈ ਯਾਰ।
ਦੇਸੀ ਘਿਓ ਤਾਂ ਹੈ ਨਹੀਂ, ਮਲਾਈ ਪਾਣੀ ਪੈਣੀ ਹੈ।
ਨਹੀਂ, ਉਰੇ ਦੇ ਮੈਨੂੰ ਤਾਂ ਦੇ ਦੇ, ਮੈਂ ਐਵੇਂ ਖਾਣੀ ਆ।
ਮੰਮਾ ਨੂੰ ਦੇ ਦੇ, ਮੈਨੂੰ ਸਬਜ਼ੀ ਗਰਮ ਕਰਕੇ ਨਾ।
ਚਲੋ ਜੀ, ਰੋਟੀ ਖਾ ਕੇ ਮਿਲਦੇ ਆ।
ਉਹਦੇ 'ਚ ਉਹਦਾ ਨਾਮ ਕੀ?
ਹਾਂਜੀ ਗਾਇਸ, ਰੋਟੀ ਪਾਣੀ ਆਪਣਾ ਹੋ ਗਿਆ, ਹੁਣ ਪੀਣ ਲੱਗੇ ਆਪਾਂ ਦੁੱਧ। ਤੇ ਇੱਥੇ ਹੀ ਕਰਦੇ ਆ ਵਲੌਗ the and. ਤੇ ਵਲੌਗ ਨੂੰ ਫੁੱਲ ਵਾਚ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲ ਸੋ ਜਾ ਬੇਟੇ। ਚਲ, ਗੁੱਡ ਨਾਈਟ। Good night.